ਲੋਕ ਹਿੱਤ, ਲੋਕਾਂ ਦੀ ਆਵਾਜ਼।
ਆਜੋ ਆਜੋ ਯੂਕੇ ਸਾਹਿਬ, ਤੁਹਾਡੇ ਨਾਲ। ਖਹਿਰਾ ਸਾਹਿਬ, ਇੱਧਰ ਇੱਕ ਫੋਟੋ ਕਰਾਓ, ਇੱਕ ਐਨ ਮੂੰਹ ਕਰਿਓ। ਸੰਧੂ ਸਾਹਿਬ, ਆਇਓ ਨਾਲ ਮੜਾ, ਆਜੋ ਨਾਲ। ਐਨ ਵੇਖਿਓ ਕਰੀ, ਐਨ ਵੇਖਿਓ।
ਮਾੜਾ ਜਿਹਾ।
ਠੀਕ ਹੈ ਜੀ।
ਅੱਗੇ ਅੱਗੇ। ਹੈਲੋ ਕੰਡਾ ਸਾਹਿਬ। ਹਾਂਜੀ, ਵਧਾਈਆਂ ਲਾ ਦਾਂਗੇ ਪੂਰੀਆਂ ਕੇ।
ਆਓ ਪ੍ਰਧਾਨ ਜੀ। ਬੜਾ ਬੜਾ ਪਿੱਛੋਂ।
ਆਏ ਆਏ। ਸਤਿ ਸ਼੍ਰੀ ਅਕਾਲ ਜੀ।
ਆਓ ਜੀ,
ਆਓ ਜੀ ਖੇੜਾ ਸਾਹਿਬ।
ਸਾਹਿਬ, ਅੱਗੇ ਆਓ, ਮੈਨੂੰ ਤੁਸੀਂ ਅੱਗੇ ਆਓ, ਇੱਧਰ ਆਓ ਪ੍ਰਧਾਨ ਜੀ।
ਆਓ ਜੀ, ਬਹੁਤ ਬਹੁਤ ਮੁਬਾਰਕਾਂ ਸਾਰਿਆਂ ਨੂੰ ਜੀ।
ਇੱਧਰ ਪਾ।
ਹਾਂਜੀ, ਨਾਲ ਹੋ ਜਸ ਭਾਈ।
ਇੱਕ ਮਿੰਟ, ਇੱਕ ਮਿੰਟ, ਫੋਟੋ ਲਵਾਉਣੀ
ਕੋਈ ਨਹੀਂ।
ਐਨੂੰ ਐਨੂੰ।
ਹਾਂਜੀ, ਐ ਨੂੰ ਕਰੋ ਧਿਆਨ।
ਜੱਸ ਭਾਈ, ਐਨੂੰ।
ਆਓ ਜੀ ਖੇੜਾ ਸਾਹਿਬ।
ਹੈਲੋ, ਕੌਣ ਜੀ? ਆਵੇ, ਆ ਗਿਆ, ਆ ਗਿਆ, ਬਾਜ਼ਾਰ ਚ ਬਸ।
ਐਨੂੰ ਵੇਖਿਓ ਪੂਰਾ ਸਾਹਿਬ, ਐਨੂੰ ਮੂੰਹ ਕਰਿਓ। ਮਨਜੀਤ ਭਾਜੀ ਅੱਜ ਇੱਕ ਮਿੰਟ, ਇੱਕ ਮਿੰਟ, ਇੱਧਰ ਵੇਖਿਓ, ਇੱਧਰ ਹੀ, ਇੱਧਰ ਵੇਖਿਓ। ਓਕੇ ਜੀ।
ਚਲੋ ਠੀਕ ਹੋ ਵੀ।
ਜੈ ਭਾਰਤ, ਜੈ ਭਾਰਤ। ਇਹਨੂੰ ਤੇ ਜੈ ਭਾਰਤ। ਅੱਗੇ ਅੱਗੇ ਤੁਰੇ ਚਲੋ ਨਾਲ ਨਾਲ। ਸਾਰੇ ਸ਼ਹਿਰ ਨੇ ਪਾਉਣੇ ਆ, ਪਾਉਣੇ ਜੇ ਪਾਉਣੇ ਵਿਚਾਰੇ।
ਤੁਹਾਨੂੰ ਮੁਬਾਰਕਾਂ ਮਹਾਰਾਜ, ਵੱਡੇ ਭਰਾ।
ਆਇਓ ਅੱਗੇ। ਇਹਨਾਂ ਦਾ ਖਿਆਲ ਰੱਖਿਓ ਬਜ਼ੁਰਗਾਂ ਦਾ, ਮੈਂ ਕਿਹਾ ਖਿਆਲ ਰੱਖਿਓ ਬਜ਼ੁਰਗਾਂ ਦਾ।
ਠੰਡ ਬੜੀ ਆ।
ਆਹੋ।
ਇਧਰ ਖਹਿਰਾ ਸਾਹਿਬ
ਲੰਮੇ ਹੋਣਗੇ।
ਓਏ ਆ ਵਿੱਚ।
ਲੰਬੇ ਹੁੰਦੇ ਅੱਗੇ ਨੂੰ।
ਐਨ ਮੂੰਹ ਕਰੋ।
ਫੋਟੋ ਖਿੱਚ ਲਈ।
ਨਹੀਂ ਨਹੀਂ, ਸੰਧੂ ਸਾਹਿਬ ਦਾ ਬੰਦ। ਐਨ ਮੂੰਹ ਕਰੋ ਨਾਲ। ਹਾਂਜੀ, ਨਾਲ।
ਓਏ ਐਨ ਮੂੰਹ ਕਰੋ।
ਇਹਨੂੰ ਨਾਲ ਫੋਟੋ ਕਰੀਏ।
ਐਮਐਲਏ ਸਾਹਿਬ ਅੱਗੇ ਕਰ।
ਐਮਐਲਏ ਸਾਹਿਬ ਕਿੱਥੇ?
ਐਮਐਲਏ ਸਾਹਿਬ, ਐਮਐਲਏ ਸਾਹਿਬ ਕਿੱਥੇ
ਆ ਗਿਆ?
ਹੋਇਓ ਕਹਾਂ ਸਾਰੇ।
ਜੀ।
ਸਿੱਧੇ ਨਿਕਲੀਏ।
ਕਰਨੀ ਫੋਟੋ ਕਰ ਲਈ, ਫੋਟੋ ਤਾਂ ਕਰ।
ਚਲੋ ਚਲੋ।
ਚਲੋ ਚਲੋ, ਐਂ ਦੀ ਚੱਲ, ਐਂ ਦੀ ਚੱਲ, ਬਾਹਰ ਐਂ ਦੀ ਚੱਲ। ਆ ਗਿਆ, ਆ ਗਿਆ, ਆ ਗਿਆ।
ਇੱਕੋ ਭਿੱਖੀ ਵੰਡ ਵਾਲੇ ਨੇ ਵੀ ਸਹੁੰ ਚੁੱਕਣੀ ਯਾਰ ਆਇਆ ਮੁੰਡਾ।
ਕੋਈ ਗੱਲ ਨਹੀਂ, ਆਪਾਂ ਬਾਅਦ ਚ ਕਰਾ ਲਾਂਗੇ। ਜੇ ਆ ਗਿਆ ਤੇ ਪਹਿਲਾਂ ਹੀ ਨਾਲੇ ਕਰਾ ਲਾਂਗੇ।
ਚਲਾ ਦੇ, ਚਲਾ ਦੇ ਮੁੰਡੇ।
ਹੋਈ ਲਵਲੀ ਬਿੱਲੇ, ਇੱਕ ਬੰਦਾ ਯਾਰ ਪਿੱਛੇ ਕਿਤੇ ਹੱਥ ਮਰੇ ਕਰ ਲੈ, ਕਰ ਲੈ ਪਿੱਛੇ ਕਦੀ। ਠੀਕ ਆ, ਇੱਕੋ ਮਿੰਟ ਆ ਪਿੱਛੇ ਕਰ। ਆਇਓ ਸਾਹਿਬ, ਆਇਓ, ਆਇਓ, ਅੱਗੇ ਆਇਓ। ਇੱਕ ਮਿੰਟ, ਹੱਥ ਯਾਰ ਪਿੱਛੇ ਕਰ।
ਉਹ ਮੇਰਾ ਵਾਵਾ ਪਿੱਛੇ ਹੈ, ਕੀ ਕਰਦੇ?
ਆ ਜਾ, ਆਏ।
ਇੱਕ ਮਿੰਟ, ਆਏ ਨਾ, ਆਏ ਨਹੀਂ ਇੱਥੇ। ਐ ਨੂੰ ਵੇਖਿਆ ਕਰੀ ਸਾਰੇ।
ਠੀਕ ਹੈ ਜੀ।
ਓਕੇ, ਠੀਕ ਹੈ।
ਠੀਕ ਹੈ ਹੁਣ, ਠੀਕ ਹੈ, ਓਕੇ।
ਓਕੇ।
ਠੀਕ ਹੈ, ਪੁੱਛਣਾ ਹੀ ਕੋ।
ਆਹੋ ਆਹੋ, ਇੱਥੇ ਕਰ ਲਈਏ ਬਾਈਟ ਨਾ। ਸੰਮਤੀ ਨਾਲ ਪ੍ਰਧਾਨ ਚੁਣੇਗਾ, ਕੀ ਕਹਿਣਾ ਚਾਹੋਗੇ ਇੱਕ ਸ਼ਹਿਰ ਵਾਸੀ ਨੂੰ?
ਤੇ ਬਹੁਤ ਬਹੁਤ ਧੰਨਵਾਦ ਕਰਾਂਗੇ। ਮਾ- ਸੱਚੇ ਪਾਤਸ਼ਾਹ ਕਿਰਪਾ ਕਰੇ, ਸਾਰਿਆਂ ਦਾ ਧੰਨਵਾਦ ਕਰਾਂਗੇ। ਮਹਾਰਾਜ ਚੜ੍ਹਦੀ ਕਲਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਖੇਮਕਰਨੀਆਂ ਨੂੰ ਕੀ ਵਿਸ਼ਵਾਸ ਦਿਵਾਉਣਾ ਚਾਹੁੰਦੇ, ਜਿੱਦਾਂ ਕਿ ਵਾਹਵਾ ਕੰਮ ਹੋਣ ਵਾਲੇ ਖੇਮਕਰਨ ਦੇ, ਸਫਾਈ ਦੇ, ਕੀ ਕਹਿਣਾ ਚਾਹੋਗੇ ਸਾਰੇ?
ਸਾਰਿਆਂ ਦੇ ਸਹਿਯੋਗ ਦੇ ਨਾਲ ਜਿਵੇਂ ਜਿਵੇਂ ਆਖਣਗੇ ਤਿਵੇਂ ਕਰਾਂਗੇ। ਹਾਂ।
ਪ੍ਰਧਾਨ ਜੀ, ਪਹਿਲਾਂ ਆਪਾਂ ਫਾਰਮ ਦੇ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਚਾਹੁੰਦੇ, ਜਿੱਦਾਂ ਸਰਬਸੰਮਤੀ ਨਾਲ ਅੱਜ ਪ੍ਰਧਾਨ ਚੁਣੇਗਾ, ਕੀ ਕਹਿਣਾ ਚਾਹੁੰਦੇ?
ਬੇਨਤੀ ਇਸ ਤਰ੍ਹਾਂ ਹੈ ਕਿ ਸਾਡੇ ਨਗਰ ਪੰਚਾਇਤ ਦੀ ਚੋਣ ਜੋ ਪਿਛਲੇ ਦੋ ਢਾਈ ਸਾਲ ਤੋਂ ਪੈਂਡਿੰਗ ਪਈ ਸੀਗੀ, ਪੰਜਾਬ ਸਰਕਾਰ ਵੱਲੋਂ ਜੋ ਪਿਛਲੇ ਦਿਨੀ ਕਰਾਈ ਗਈ ਹੈ, ਸਵ- ਸ਼ਹਿਰ ਦੇ ਵਿੱਚ ਜਿਹੜੀ ਚੋਣ ਹੋਈ ਆ, ਕਿਉਂਕਿ ਤੁਸੀਂ ਸ਼ਹਿਰ ਨਿਵਾਸੀ ਜੇ ਤਕਰੀਬਨ ਵੇਖਦੇ ਰਹੇ ਜੇ ਕਿ ਪਿਛਲੇ ਸਮੇਂ ਦੇ ਵਿੱਚ ਕਿਹੜੇ ਮਾਹੌਲਾਂ ਦੇ ਵਿੱਚ ਇੱਥੇ ਇਲੈਕਸ਼ਨ ਹੁੰਦੀ ਰਹੀ ਆ। ਸੋ ਮੈਂ ਧੰਨਵਾਦ ਕਰਦਾ ਸੀਐਮ ਸਾਹਿਬ ਦਾ, ਕੇਜਰੀਵਾਲ ਜੀ ਦਾ ਅਤੇ ਆਪਣੇ ਹਲਕਾ ਵਿਧਾਇਕ ਸਰ ਸਰਵਨ ਸਿੰਘ ਜੀ ਧੁੰਨ ਦਾ ਅਤੇ ਤੁਹਾਡੇ ਸ਼ਹਿਰ ਨਿਵਾਸੀਆਂ ਦਾ ਵੀ ਕਿ ਤੁਸੀਂ ਸਾਨੂੰ ਬਹੁਤ ਵੱਡਾ ਸਹਿਯੋਗ ਦਿੱਤਾ। ਜਿਹੜੀਆਂ ਪੰਜ ਸੀਟਾਂ ਦੇ ਇਲੈਕਸ਼ਨ ਤੇ ਵੋਟਾਂ ਵੀ ਪਾਈਆਂ ਸੀਗੀਆਂ, ਉਹਦੇ ਵਿੱਚ ਵੀ ਜਿੱਡੀ ਵੱਡੀ ਤੁਸੀਂ ਸਾਨੂੰ ਜਿੱਤ ਦਿੱਤੀ ਆ, ਮੈਂ ਸਮਝਦਾ ਕਿ ਉਦੋਂ ਵੱਡੀ ਸਾਡੇ ਤੇ ਜ਼ਿੰਮੇਵਾਰੀ ਵੀ ਹੁਣ ਪੈ ਗਈ ਆ। ਤੋ ਸੋ ਮੈਂ ਆਉਣ ਵਾਲੇ ਸਮੇਂ ਦੇ ਵਿੱਚ ਐਮਐਲਏ ਸਾਹਿਬ ਨੂੰ ਬੇਨਤੀ ਕਰਾਂਗਾ, ਕਿਉਂਕਿ ਸਾਡੀ ਨਗਰ ਪੰਚਾਇਤ ਦੇ ਵਿੱਚ ਕੋਈ ਆਮਦਨ ਦਾ ਸੋਰਸ ਤਾਂ ਇੱਥੇ ਬਹੁਤ ਵੱਡਾ ਹੈ ਨਹੀਂਗਾ। ਅਸੀਂ ਤਾਂ ਸਰਕਾਰ ਦੇ ਰਹਿਮੋ ਕਰਮ ਤੇ ਹੀ ਸਾਡੀ ਨਗਰ ਪੰਚਾਇਤ ਆ। ਸੋ ਆਉਣ ਵਾਲੇ ਸਮੇਂ ਦੇ ਵਿੱਚ ਜਿੱਡਾ ਵੱਡਾ ਤੁਸੀਂ ਸਾਡੇ ਤੇ ਵਿਸ਼ਵਾਸ ਬਖਸ਼ਿਸ਼ ਕੀਤਾ ਸ਼ਹਿਰ ਨਿਵਾਸੀਆਂ ਨੇ, ਅਸੀਂ ਓਨੇ ਹੀ ਵੱਡੇ ਵਿਸ਼ਵਾਸ ਨਾਲ ਇਹਨਾਂ ਤੋਂ ਸ਼ਹਿਰ ਵਾਸਤੇ ਗ੍ਰਾਂਟਾਂ ਲਿਆ ਕੇ ਹਰ ਵਾਰਡ ਦੀ ਵੱਧ ਤੋਂ ਵੱਧ ਡਿਵੈਲਪਮੈਂਟ ਕਰਾਵਾਂਗੇ। ਅਤੇ ਮੈਂ ਸਮਝਦਾ ਕਿ ਜਿਹੜੀ ਐਮਐਲਏ ਸਾਹਿਬ ਨੇ ਗੱਲ ਕੀਤੀ ਆ ਕਿ ਸਾਰੇ ਹੀ ਵਾਰਡਾਂ ਦੇ ਜਿਹੜੇ ਐਮਸੀ ਸਾਹਿਬਾਨ ਨੇ, ਉਹ ਐਮਸੀ ਨਹੀਂ, ਐਮਐਲਏ ਨੇ, ਪ੍ਰਧਾਨ ਨੇ। ਸੋ ਮੈਂ ਐਮਸੀਆਂ ਨੂੰ ਵੀ ਆਖਾਂਗਾ ਅਤੇ ਸ਼ਹਿਰ ਨਿਵਾਸੀਆਂ ਨੂੰ ਇੱਕ ਬੇਨਤੀ ਕਰਦਾ ਕਿ ਇਹਦੇ ਸ- ਸ- ਆਪਣਾ ਡਿਵੈਲਪਮੈਂਟ ਦੇ ਵਿੱਚ ਜਾਂ ਸ਼ਹਿਰ ਨੂੰ ਸਾਫ਼ ਸੁਥਰਾ ਰੱਖਣ ਦੇ ਵਿੱਚ ਤੁਹਾਡਾ ਵੀ ਬਹੁਤ ਵੱਡਾ ਸਹਿਯੋਗ ਸਾਨੂੰ ਮਿਲੇਗਾ ਤੇ ਅਸੀਂ ਇਹ ਡਿਵੈਲਪਮੈਂਟ ਕਰ ਸਕਾਂਗੇ, ਸ਼ਹਿਰ ਨੂੰ ਸੁੰਦਰ ਬਣਾ ਸਕਦੇ ਹਾਂ। ਨਾ ਕਿ ਅਸੀਂ ਤੇਰਾਂ ਐਮਸੀ ਜਾਂ ਸਾਡੇ ਐਮਐਲਏ ਸਾਹਿਬ ਇਕੱਲੇ ਹੀ ਕਰਾ ਸਕਦੇ ਨੇ, ਇਹਦੇ ਬਹੁਤ ਵੱਡਾ ਸਹਿਯੋਗ ਸਾਨੂੰ ਸ਼ਹਿਰ ਵਾਸੀਆਂ ਦੇ ਵਿੱਚ ਚਾਹੀਦਾ ਹੈ। ਸੋ ਮੈਂ ਧੰਨਵਾਦ ਕਰਦਾ ਐਮਐਲਏ ਸਾਹਿਬ ਦਾ ਅਤੇ ਐਮਸੀ ਸਾਹਿਬਾਨਾਂ ਦਾ ਅਤੇ ਸ਼ਹਿਰ ਨਿਵਾਸੀਆਂ ਦਾ ਕਿ ਜਿਨ੍ਹਾਂ ਸਾਨੂੰ ਪਹਿਲਾਂ ਚੁਣਿਆ, ਉਦੋਂ ਬਾਅਦ ਇਹਨਾਂ ਸਾਨੂੰ ਇਸ ਲੈਵਲ ਤੇ ਪਹੁੰਚਾਇਆ। ਸੋ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਆਸ ਕਰਦੇ ਹਾਂ ਕਿ ਤੁਸੀਂ ਵੀ ਸਾਨੂੰ ਸਹਿਯੋਗ ਦਿਓਗੇ, ਸਰਕਾਰ ਵੀ ਸਹਿਯੋਗ ਦੇਗੀ ਤੇ ਅਸੀਂ ਸ਼ਹਿਰ ਨੂੰ ਅੱਗੇ ਨਾਲੋਂ ਵੀ ਸੁੰਦਰ ਬਣਾਉਣ ਵਾਸਤੇ ਕੋਸ਼ਿਸ਼ ਕਰਾਂਗੇ। ਧੰਨਵਾਦ।
ਚੋਣ ਹੋਈ ਆ, ਕੀ ਕਹਿਣਾ ਚਾਹੁੰਦੇ ਜੀ?
ਅੱਜ ਮੈਂ ਸਾਰੇ ਖੇਮਕਰਨ ਦੇ ਸ਼ਹਿਰ ਵਾਸੀਆਂ ਨੂੰ ਬਹੁਤ-ਬਹੁਤ ਵਧਾਈ ਦੇਣਾ। ਅੱਜ ਅਸੀਂ ਖੇਮਕਰਨ ਜਿਹੜੀ ਸਾਡੀ ਇੱਥੋਂ ਦੀ ਨਗਰ ਪੰਚਾਇਤ ਹੈ, ਉਹਦੇ ਪ੍ਰਧਾਨਗੀ ਦੀ ਚੋਣ ਕੀਤੀ ਹੈ ਔਰ ਸੀਨੀਅਰ ਵਾਈਸ ਪ੍ਰਧਾਨ ਦੀ ਚੋਣ ਕੀਤੀ ਹੈ, ਮੀਤ ਪ੍ਰਧਾਨ ਦੀ ਚੋਣ ਕੀਤੀ ਹੈ। ਤੇ ਮੈਂ ਬੜੀ ਮੇਰੇ ਲਈ ਇਹ ਖੁਸ਼ੀ ਵਾਲਾ ਦਿਨ ਹੈ ਕਿ ਅੱਜ ਸਰਬਸੰਮਤੀ ਨਾਲ ਸਾਰੇ ਹੀ ਸਾਡੇ ਐਮਸੀ ਸਾਹਿਬਾਨਾਂ ਨੇ ਸਰਬਸੰਮਤੀ ਨਾਲ ਪ੍ਰਧਾਨ ਚੁਣਿਆ ਔਰ ਸਰਬਸੰਮਤੀ ਨਾਲ ਸਾਰੀ ਜਿਹੜੀ ਹੈ ਸੀਨੀਅਰ ਮੀਤ ਪ੍ਰਧਾਨ ਦੀ ਮੀਤ ਪ੍ਰਧਾਨ ਦੀ ਜਿਹੜੀ ਚੋਣ ਹੈ, ਸਾਡੇ ਐਮਸੀ ਸਾਹਿਬਾਨਾਂ ਨੇ ਕੀਤੀ ਹੈ। ਮੈਂ ਜਿੱਥੇ ਆਪਣੇ ਚੁਣੇ ਗਏ ਪ੍ਰਧਾਨ ਸਾਹਿਬ ਨੂੰ, ਸੀਨੀਅਰ ਮੀਤ ਪ੍ਰਧਾਨ ਨੂੰ, ਮੀਤ ਪ੍ਰਧਾਨ ਨੂੰ ਵਧਾਈ ਦਿੰਦਾ, ਉੱਥੇ ਸਾਰੇ ਐਮਸੀ ਸਾਹਿਬਾਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਵਾਕਿਆ ਹੀ ਬੜੇ ਪਿਆਰ ਦਾ ਸਬੂਤ ਦਿੱਤਾ, ਜਿਨ੍ਹਾਂ ਨੇ ਬੜੇ ਰਲ ਕੇ ਏਕੇ ਨਾਲ ਸਰਬਸੰਮਤੀ ਨਾਲ ਜਿਹੜੀ ਅੱਜ ਖੇਮਕਰਨ ਦੀ ਜਿਹੜੀ ਚੋਣ ਹੋਈ ਹੈ, ਉਹਦੇ ਲਈ ਸਾਡੇ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ। ਤੇ ਨਾਲ ਹੀ ਮੈਂ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਾ, ਕੇਜਰੀਵਾਲ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਨੂੰ ਪਹਿਲਾਂ ਟਿਕਟਾਂ ਦਿੱਤੀਆਂ, ਫਿਰ ਉਹਨਾਂ ਨੇ ਜਿਹੜੀ ਇਹ ਚੋਣ ਆ, ਜਿਹੜੀ ਪ੍ਰਕਿਰਿਆ ਹੈ, ਉਹਦੇ ਨੂੰ ਉਹਦੇ ਲਈ ਪ੍ਰਸ਼ਾਸਨ ਨੂੰ ਉਹ ਲਾ ਕੇ ਜਿਹੜੀ ਅੱਜ ਪ੍ਰਕਿਰਿਆ ਜਿਹੜੀ ਕਰਵਾਈ ਹੈ, ਉਹਦੇ ਲਈ ਮੁੱਖ ਮੰਤਰੀ ਸਾਹਿਬ ਦਾ, ਕੇਜਰੀਵਾਲ ਸਾਹਿਬ ਦਾ ਵੀ ਧੰਨਵਾਦ ਕਰਦਾ।
ਸ਼ਹਿਰ ਦਾ ਜੀ ਡਿਵੈਲਪਮੈਂਟ ਬੜਾ ਹੋਣ ਵਾਲਾ, ਹੁਣ ਕਮੇਟੀ ਦੀ ਚੋਣ ਬਣ ਗਈ ਹੈ, ਕੀ ਸ਼ਹਿਰ ਵਾਲਿਆਂ ਨੂੰ ਵਿਸ਼ਵਾਸ ਦਿਵਾਉਂਦੇ ਜੀ?
ਡਿਵੈਲਪਮੈਂਟ ਹੁਣ ਵੇਖੋ ਜੀ, ਬਹੁਤ ਵੱਡੀ ਜਿਹੜੀ ਜ਼ਿੰਮੇਵਾਰੀ ਹੈ ਸਾਡੇ ਜਿਹੜੇ ਇੱਥੋਂ ਦੇ ਚੁਣੇ ਗਏ ਨੁਮਾਇੰਦੇ ਹੈ, ਉਹਨਾਂ ਤੇ ਪਈ ਹੈ। ਇਹਨਾਂ ਦਾ ਹੁਣ ਮੁੱਢਲਾ ਫਰਜ਼ ਬਣਦਾ ਹੈ, ਜਿੱਥੇ ਮੈਂ ਤਾਂ ਸੰਯੋਗ ਮੇਰਾ ਤਾਂ ਰਹੂਗਾ ਹੀ ਰਹੂਗਾ, ਪਰ ਹੁਣ ਸਭ ਤੋਂ ਵੱਡੀ ਜ਼ਿੰਮੇਵਾਰੀ ਜਿਹੜੀ ਹੈ ਸਾਡੇ ਇਹਨਾਂ ਦੇ। ਵੇਖੋ, ਭਾਵੇਂ ਅਸੀਂ ਪ੍ਰਧਾਨ ਦੀ ਚੋਣ ਕੀਤੀ ਹੈ ਜਾਂ ਸੀਨੀਅਰ ਵਾਈਸ ਪ੍ਰਧਾਨ ਦੀ ਚੋਣ ਕੀਤੀ ਹੈ, ਵਾਈਸ ਪ੍ਰਧਾਨ ਦੀ ਚੋਣ ਕੀਤੀ ਹੈ, ਪਰ ਮੈਂ ਇੱਕ ਗੱਲ ਅੱਜ ਤੁਹਾਡੇ ਮੀਡੀਆ ਨੂੰ ਇਹ ਜ਼ਰੂਰ ਕਹਿ ਦੇਣੀ ਚਾਹਣਾ ਕਿ ਜਿਹੜੇ ਸਾਡੇ ਐਮਸੀ ਸਾਹਿਬਾਨ ਆ, ਉਹ ਆਪੋ ਆਪਣੀ ਵਾਰਡ ਦੇ ਪ੍ਰਧਾਨ ਹੀ ਹੈ, ਆਪੋ ਆਪਣੀ ਵਾਰਡ ਦੇ ਉਹ ਐਮਐਲਏ ਹੀ ਸਮਝਣ, ਕਿਉਂਕਿ ਉਹ ਉਹਨਾਂ ਦੀ ਜ਼ਿੰਮੇਵਾਰੀ ਆ ਜਿਹੜੀ ਵਾਰਡ ਦੀ ਤਰੱਕੀ ਕਰਾਉਣੀ, ਸ਼ਹਿਰ ਦੀ ਜ਼ਿੰਮੇਵਾਰੀ ਹੈ ਇਹਨਾਂ ਸਾਰੇ ਸਾਡੇ ਪ੍ਰਧਾਨਾਂ ਦੀ, ਐਮਸੀ ਸਾਹਿਬਾਨਾਂ ਦੀ ਤਰੱਕੀ ਲਈ। ਔਰ ਇਹ ਮੈਂ ਮੈਨੂੰ ਮਾਣ ਵੀ ਆ, ਜਿਸ ਤਰ੍ਹਾਂ ਇਹਨਾਂ ਨੇ ਸਰਬਸੰਮਤੀ ਨਾਲ ਅੱਜ ਚੋਣ ਕੀਤੀ ਹੈ, ਮੈਨੂੰ ਉੱਥੋਂ ਇੱਕ ਗੱਲ ਨਜ਼ਰ ਆਈ ਹੈ ਕਿ ਸ਼ਹਿਰ ਦੀ ਤਰੱਕੀ ਵਿੱਚ ਬਹੁਤ ਵੱਡਾ ਯੋਗਦਾਨ ਸਾਡੀ ਜਿਹੜੀ ਇਹ ਟੀਮ ਹੈ ਉਹ ਪਾਊਗੀ। ਉਹਦੇ ਲਈ ਮੈਂ ਇਹਨਾਂ ਦਾ ਧੰਨਵਾਦ ਵੀ ਕਰੂੰਗਾ।